ਹਾਂ।
ਗੁਰਪੁਰਬ ਦੀਆਂ ਤਿਆਰੀਆਂ ਚੱਲਦੀਆਂ ਨੇ ਜੀ।
ਹਾਂ, ਹਾਂ।
ਬਸ ਉਹਦੀ ਤਿਆਰੀ 'ਚ ਲੱਗੇ ਹੋਏ ਸੀ।
ਜੀ। ਅੱਛਾ ਜੀ, ਪ੍ਰਭਾਤ ਫੇਰੀ ਕਦੋਂ ਸ਼ੁਰੂ ਕਰਨੀ ਹੈ?
ਪ੍ਰਭਾਤ ਫੇਰੀਆਂ ਜੀ ਆਪਣੀਆਂ 8 ਤਰੀਕ ਤੋਂ ਸਟਾਰਟ ਹੋ ਜਾਣਗੀਆਂ ਜੀ।
ਹਾਂਜੀ।
ਤੇ ਸੰਧੂ ਸਾਹਿਬ ਆਪਣੇ ਆਏ ਸੀਗੇ ਜੀ।
ਜੀ।
ਉਹ ਕਹਿੰਦੇ ਜੀ 5 ਦਿਨ ਦੀ ਸਾਡੀ ਸੇਵਾ ਚਾਹ ਦੀ ਰੱਖ ਲਓ ਜੀ। ਤੇ ਮੈਂ ਕਿਹਾ ਜੀ ਪਿਆਰਿਓ, ਇੱਕ ਦਿਨ ਦੀ ਤੁਹਾਨੂੰ ਸੇਵਾ ਮਿਲੂਗੀ ਜੀ, ਬਾਕੀ ਜਿਹੜੀ ਸੇਵਾ ਤੁਸੀਂ ਲੰਗਰਾਂ 'ਚ ਪਾ ਦਿਓ।
ਸੇਵਾ ਦਾ ਮੌਕਾ ਤਾਂ ਸਭ ਨੂੰ ਮਿਲਣਾ ਚਾਹੀਦਾ। ਇਹ 31,000 ਰੁਪਇਆ ਦੇਣਾ ਹੈ, ਇਹ ਤੁਸੀਂ ਰੱਖੋ। ਬਲਵੀਰ ਸਿੰਘ ਗਰੇਵਾਲ ਤੇ ਗੁਰਵਿੰਦਰ ਸਿੰਘ ਕੈਨੇਡਾ ਵਾਲੇ ਜ਼ਰੂਰ ਕਹਿਣਾ, ਪੈਸੇ ਮੁੰਡੇ ਨੇ ਬਾਹਰੋਂ ਭੇਜੇ ਨੇ।
ਨਹੀਂ ਨਹੀਂ, ਲਿਖਾਂਗੇ ਵੀ ਜੀ ਤੇ ਬੋਲਾਂਗੇ ਵੀ ਜ਼ਰੂਰ ਜੀ।
ਹਾਂਜੀ, ਹਾਂਜੀ।
ਪਰ ਇਸ ਵਾਰੀ ਸਰੋਪੇ ਦੀ ਭੇਟਾ 51,000 ਰੁਪਏ ਕਰ ਦਿੱਤੀ ਗਈ ਆ ਪ੍ਰਧਾਨ ਜੀ ਵੱਲੋਂ। ਜਿਹੜਾ 51,000 ਦਊਗਾ, ਉਹਨੂੰ ਹੀ ਸਰੋਪਾ ਭੇਟ ਕੀਤਾ ਜਾਏਗਾ ਜੀ।
ਪਰ ਪਹਿਲਾਂ ਤਾਂ 31,000 ਹੁੰਦਾ ਸੀ।
ਪਹਿਲਾਂ 31,000 ਸੀ ਜੀ, ਹੁਣ ਪ੍ਰਧਾਨ ਜੀ ਨੇ 51,000 ਰੁਪਇਆ ਕਰ ਦਿੱਤਾ ਹੈ ਜੀ। ਹੁਣ ਤੁਹਾਨੂੰ ਪਤਾ ਹੈ ਜੀ, ਪ੍ਰਧਾਨ ਜੀ ਨੂੰ ਕੌਣ ਟਾਲ ਸਕਦਾ ਹੈ ਜੀ?
ਠੀਕ ਹੈ, ਜੋ ਹੁਕਮ ਸਿਰ ਮੱਥੇ। ਮੈਂ 20,000 ਰੁਪਇਆ ਤੁਹਾਨੂੰ ਹੋਰ ਦੇ ਕੇ ਜਾਊਂਗਾ, ਠੀਕ ਹੈ? ਪਰ ਉਹ ਕੈਨੇਡਾ ਵਾਲੇ ਜਿਹੜੇ ਨਾਂ ਨੇ ਨਾ, ਉਹ ਜ਼ਰੂਰ ਬੋਲਣੇ ਨੇ।
ਉਹ ਹੋ ਜਾਏਗਾ ਜੀ।
ਠੀਕ ਹੈ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੇ ਸਰੋਪਾ ਹੀ ਨਾ ਮਿਲਿਆ ਸਾਰਿਆਂ ਦੇ ਸਾਹਮਣੇ, ਫੇਰ ਕੀ ਫਾਇਦਾ? ਪਤਾ ਕਿਵੇਂ ਲੱਗੂ ਕਿ ਕਿੰਨੇ ਪੈਸੇ ਦਿੱਤੇ ਨੇ ਗੁਰਪੁਰਬ ਤੇ ਮੈਂ? ਮਾਨ ਸਨਮਾਨ ਤਾਂ ਪਿੰਡ 'ਚ ਏਦਾਂ ਹੀ ਬਣਦਾ ਹੈ। ਸਤਿ ਸ੍ਰੀ ਅਕਾਲ ਜੀ ਕੇਵਲ ਸਿੰਘ ਜੀ, ਕਿੱਧਰੋਂ ਆ ਰਹੇ ਹੋ ਸਵੇਰੇ ਸਵੇਰੇ?
ਸਤਿ ਸ੍ਰੀ ਅਕਾਲ ਜੀ। ਲਵਪ੍ਰੀਤ ਦਾ ਅੱਜ ਰਿਜ਼ਲਟ ਸੀ, ਇਹਦੇ ਸਕੂਲ ਤੋਂ ਆ ਰਿਹਾ। ਪੂਰੇ ਜ਼ਿਲ੍ਹੇ 'ਚੋਂ ਲਵਪ੍ਰੀਤ ਨੇ ਦੂਜਾ ਨੰਬਰ ਲਿਆ।
ਤੇ ਮੇਰੇ 500 ਚੋਂ 495 ਨੰਬਰ ਆਏ ਨੇ।
ਬਹੁਤ ਵਧੀਆ ਗੱਲ ਹੈ ਬੇਟਾ, ਬਹੁਤ ਬਹੁਤ ਮੁਬਾਰਕਾਂ ਤੈਨੂੰ। ਅੱਛਾ, ਹੁਣ ਅੱਗੇ ਕੀ ਕਰਨ ਦਾ ਇਰਾਦਾ ਹੈ?
ਮੈਂ ਜੀ ਡਾਕਟਰ ਬਣਨਾ ਹੈ।
ਵੈਰੀ ਗੁੱਡ, ਡਾਕਟਰ ਬਣੋ। ਤੇ ਕਿਹੜੇ ਕਾਲਜ 'ਚ ਐਡਮਿਸ਼ਨ ਲੈ ਰਹੇ ਹੋ?
ਚਲੋ ਬੇਟਾ, ਤੁਸੀਂ ਅੰਦਰ ਚਲੋ।
ਤੁਸੀਂ ਦੱਸਿਆ ਨਹੀਂ ਬਈ ਕਿੱਥੇ ਪੜ੍ਹਾਈ ਕਰਾ ਰਹੇ ਹੋ ਬੱਚੀ ਨੂੰ?
ਕਾਲਜ ਕਿੱਥੇ ਜੀ, ਬੱਚੀ ਨੂੰ ਕਢਾਈ ਸਿਲਾਈ ਦਾ ਸਿਖਾਉਂਦੇ ਆ ਕੰਮ।
ਐਨੀ ਇੰਟੈਲੀਜੈਂਟ ਬੱਚੀ ਹੈ, ਜ਼ਿਲ੍ਹੇ 'ਚੋਂ ਸੈਕੰਡ ਆਈ ਹੈ, ਸਿਲਾਈ ਕਢਾਈ 'ਚ ਕੀ ਕਰ ਲੇਗੀ? ਇਹਨੂੰ ਪੜ੍ਹਾਓ ਅੱਗੇ।
ਡਾਕਟਰ ਦੀ ਪੜ੍ਹਾਈ ਕਿਹੜੀ ਸਸਤੀ ਹੈ ਜੀ, ਮੈਥੋਂ ਤਾਂ ਏਦੂੰ ਅੱਗੇ ਦਾ ਖਰਚਾ ਨਹੀਂ ਚੁੱਕਿਆ ਜਾਣਾ।
ਪਤਾ ਕੇਵਲ ਸਿੰਘ ਜੀ ਕੀ ਹੈ, ਬੱਚਾ ਬਹੁਤ ਇੰਟੈਲੀਜੈਂਟ ਹੈ, ਡਾਕਟਰ ਬਣਨਾ ਚਾਹੁੰਦਾ ਹੈ, ਜ਼ਿਲ੍ਹੇ 'ਚੋਂ ਸੈਕੰਡ ਹੈ, ਨੰਬਰ ਵੀ ਚੰਗੇ ਲਏ ਨੇ। ਗਵਰਨਮੈਂਟ ਕੋਈ ਵਜ਼ੀਫਾ ਨਹੀਂ ਦਿੰਦੀ?
ਜਨਰਲ ਕੈਟਾਗਰੀ ਵਾਲਿਆਂ ਨੂੰ ਕਿੱਥੇ ਵਜ਼ੀਫੇ ਜੀ? ਤੁਸੀਂ ਤਾਂ ਆਪਣੇ ਬੱਚੇ ਪੜ੍ਹਾਏ ਆ, ਤੁਹਾਨੂੰ ਤਾਂ ਪਤਾ ਹੀ ਹੈ। ਚੰਗਾ ਜੀ, ਚੱਲਦੇ।
ਕੇਵਲ ਸਿੰਘ, ਸਤਿ ਸ੍ਰੀ ਅਕਾਲ। ਚੰਗਾ ਹੋਇਆ ਤੁਸੀਂ ਘਰੇ ਹੀ ਮਿਲ ਗਏ।
ਸਤਿ ਸ੍ਰੀ ਅਕਾਲ ਜੀ ਬਲਬੀਰ ਸਿੰਘ ਜੀ, ਆ ਜਾਓ, ਆ ਜਾਓ, ਬੈਠੋ।
ਕੇਵਲ ਸਿਆਂ, ਮੈਂ ਤੁਹਾਨੂੰ ਇੱਕ ਬੇਨਤੀ ਕਰਨ ਆਇਆ, ਨਾਂਹ ਨਹੀਂ ਕਰਨੀ।
ਹੁਕਮ ਕਰੋ ਜੀ, ਬੇਨਤੀ ਕਿਉਂ?
ਤੁਸੀਂ ਇੰਜ ਕਰੋ ਜੀ, ਬੇਟੀ ਨੂੰ ਬੁਲਾਓ।
ਲਵਪ੍ਰੀਤ ਪੁੱਤਰ, ਬੇਟਾ ਆਈਂ, ਅੰਕਲ ਦੀ ਗੱਲ ਸੁਣ ਕੇ ਜਾਈਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਬੈਠੋ। ਬੇਟਾ ਜੀ, ਤੁਸੀਂ ਡਾਕਟਰ ਬਣਨਾ ਨਾ?
ਹਾਂਜੀ।
ਮੈਂ ਅੱਜ ਤੈਨੂੰ ਇੱਕ ਗਿਫਟ ਦੇਣ ਆਇਆ ਕਿ ਤੂੰ ਆਪਣੀ ਫੀਸ ਭਰ ਕੇ ਕਾਲਜ 'ਚ ਐਡਮਿਸ਼ਨ ਲੈ। ਨਾਂਹ ਨਹੀਂ ਕਰਨੀ।
ਭਾਈ ਜੀ, ਇੰਨਾ ਭਾਰ ਚੜ੍ਹਾਉਣ ਦੀ ਕੀ ਲੋੜ ਸੀ? ਇਹ ਅਸੀਂ ਤੁਹਾਡਾ ਅਹਿਸਾਨ ਕਿਵੇਂ ਉਤਾਰਾਂਗੇ?
ਮੈਂ ਭਾਰ ਨਹੀਂ ਪਾ ਰਿਹਾ, ਇਹ ਤਾਂ ਰੱਬ ਨੇ ਮੈਨੂੰ ਸੁਮੱਤ ਬਖਸ਼ੀ ਹੈ। ਇਹਨੂੰ ਦਸਵੰਧ ਸਮਝ ਲਓ, ਜਾਂ ਰੱਬ ਨੇ ਮੇਰੇ ਮਨ 'ਚ ਖਿਆਲ ਪਾਇਆ ਕਿ ਬਲਬੀਰ ਸਿੰਘ, ਇਹ ਕੰਮ ਤੂੰ ਕਰ, ਤੇ ਮੈਂ ਇਹ ਕੰਮ ਕਰ ਰਿਹਾ। ਬੱਚੀ ਪੜ੍ਹੇਗੀ, ਡਾਕਟਰ ਬਣੇਗੀ, ਲੋਕਾਂ ਦੇ ਇਲਾਜ ਕਰੇਗੀ, ਖੁਸ਼ੀਆਂ ਵੰਡੇਗੀ, ਹੋਰ ਕੀ ਚਾਹੀਦਾ? ਬੇਟਾ, ਜਿੰਨਾ ਵੀ ਤੇਰਾ ਖਰਚਾ ਆਏਗਾ ਡਾਕਟਰੀ ਦਾ, ਉਹ ਮੈਂ ਦਿਆਂਗਾ। ਹਰ ਮਹੀਨੇ ਤੈਨੂੰ ਖਰਚੇ ਦੇ ਪੈਸੇ, ਫੀਸ ਦੇ ਪੈਸੇ ਪਹੁੰਚ ਜਾਇਆ ਕਰਨਗੇ। ਜੇ ਹੋਰ ਕੋਈ ਜ਼ਰੂਰਤ ਪਈ ਤਾਂ ਮੈਨੂੰ ਦੱਸਣਾ, ਸ਼ਰਮਾਉਣਾ ਨਹੀਂ। ਮੈਂ ਤੇਰੇ ਤੋਂ ਇੱਕੋ ਹੀ ਵਾਅਦਾ ਮੰਗਦਾ, ਚੰਗੇ ਇਨਸਾਨ ਬਣਨਾ ਹੈ ਤੇ ਚੰਗੇ ਡਾਕਟਰ ਬਣਨਾ ਹੈ। ਲੋਕਾਂ ਦਾ ਇਲਾਜ ਕਰਨਾ ਹੈ ਤੇ ਉਹਨਾਂ ਨੂੰ ਠੀਕ ਕਰਨਾ ਹੈ। ਇਸ ਤਰ੍ਹਾਂ ਦੀ ਇੱਕ ਐਗਜ਼ਾਮਪਲ ਬਣਨਾ ਹੈ ਕਿ ਲੋਕਾਂ ਦੇ ਵਾਸਤੇ ਚਾਨਣ ਮੁਨਾਰਾ ਬਣ ਜਾਓ, ਤਾਂ ਕਿ ਤੁਹਾਨੂੰ ਦੇਖ ਕੇ ਤੁਹਾਡੇ ਵਰਗੇ ਬਣਨ ਲੋਕ। ਬਸ ਐਨੀ ਮੇਰੀ ਤਮੰਨਾ ਪੂਰੀ ਕਰ ਦੇ, ਬਾਕੀ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ।
ਤੁਹਾਡਾ ਬਹੁਤ ਬਹੁਤ ਸ਼ੁਕਰਾਨਾ।
ਸ਼ੁਕਰਾਨਾ ਰੱਬ ਦਾ। ਠੀਕ ਹੈ, ਮੈਂ ਚੱਲਦਾ। ਅੱਛਾ ਜੀ।
ਧੰਨਵਾਦ।
Thank you.
Sat Sri ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੁਕਮ।
ਉਹ ਜੀ, ਸਰੋਪਿਆਂ ਦੀ ਲਿਸਟ ਆ ਗਈ ਸੀ ਜੀ।
ਜੀ।
ਤੁਹਾਡਾ 20,000 ਰਹਿੰਦਾ ਸੀ ਜੀ।
ਹਾਂਜੀ।
ਉਹ ਦੇ ਦਿੰਦੇ ਜੀ।
ਦੇਖੋ ਜੀ, ਇਸ ਵਾਰ 31,000 ਹੀ ਕਬੂਲ ਕਰੋ। ਵਾਹਿਗੁਰੂ ਨੇ ਮਿਹਰ ਕੀਤੀ ਤਾਂ ਅਗਲੀ ਵਾਰੀ ਹੋਰ ਦੇ ਦਿਆਂਗੇ।
ਜਿਵੇਂ ਤੁਹਾਨੂੰ ਚੰਗਾ ਲੱਗੇ ਜੀ, ਪਰ 31,000 ਨਾਲ ਪ੍ਰਧਾਨ ਸਾਹਿਬ ਕਹਿੰਦੇ ਸੀ ਸਰੋਪਾ ਨਹੀਂ ਦਿੱਤਾ ਜਾਊਗਾ ਜੀ।
ਨਹੀਂ ਜੀ, ਸਰੋਪੇ ਦੀ ਲੋੜ ਨਹੀਂ, ਵਾਹਿਗੁਰੂ ਦੀ ਨਜ਼ਰ ਸਵੱਲੀ ਚਾਹੀਦੀ ਹੈ।
ਬਾਕੀ ਉਹ ਬਲਬੀਰ ਸਿੰਘ ਗਰੇਵਾਲ, ਗੁਰਵਿੰਦਰ ਸਿੰਘ, ਉਹ ਕੈਨੇਡਾ ਵਾਲੇ ਨਾਂ ਦੱਸੇ ਸੀ ਨਾ, ਉਹ ਵੀ ਨਾ ਬੋਲਿਓ। ਗੁਪਤ ਦਾਨ ਹੀ ਚਾਹੀਦਾ।
ਜਿਵੇਂ ਤੁਹਾਨੂੰ ਚੰਗਾ ਲੱਗੇ ਜੀ।
ਉਹ ਕੀ ਹੈ ਕਿ ਵਾਹਿਗੁਰੂ ਤੋਂ ਅਸੀਂ ਮੰਗਦੇ ਹੀ ਹਾਂ, ਅਸੀਂ ਵਾਹਿਗੁਰੂ ਨੂੰ ਕੀ ਦੇ ਸਕਦੇ ਹਾਂ? ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਵਾਹਿਗੁਰੂ ਸਾਡੇ ਤੇ ਸਵੱਲੀ ਨਜ਼ਰ ਰੱਖੇ ਤੇ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ। ਹੇ ਵਾਹਿਗੁਰੂ, ਮੈਨੂੰ ਮਾਫ਼ ਕਰਿਓ। ਮੈਂ ਤਾਂ ਇੰਨੇ ਸਾਲ ਪਤਾ ਨਹੀਂ ਕਿਹੜੀ ਹਉਮੈ, ਕਿਹੜੇ ਮਾਣ 'ਚ ਤੁਰਿਆ ਫਿਰਦਾ ਰਿਹਾ। ਇਹ ਸਭ ਕੁਝ ਤੁਹਾਡਾ ਹੀ ਤਾਂ ਦਿੱਤਾ ਹੋਇਆ ਹੈ। ਤੇ ਮੈਂ ਸਾਰੀ ਜ਼ਿੰਦਗੀ ਦਿਖਾਵੇ 'ਚ ਕੱਢ ਦਿੱਤੀ। ਮੈਨੂੰ ਸਰੋਪੇ ਨਹੀਂ ਚਾਹੀਦੇ ਵਾਹਿਗੁਰੂ ਜੀ, ਮੈਨੂੰ ਤਾਂ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ, ਤੁਹਾਡੀ ਕਿਰਪਾ ਚਾਹੀਦੀ ਹੈ। ਤੁਹਾਡੇ ਪ੍ਰਕਾਸ਼ ਦਿਹਾੜੇ ਤੇ ਮੈਂ ਇਹੀ ਅਰਦਾਸ ਕਰਦਾ ਕਿ ਤੁਸੀਂ ਸਭ ਨੂੰ ਚੜ੍ਹਦੀ ਕਲਾ 'ਚ ਰੱਖਣਾ। ਵਾਹਿਗੁਰੂ, ਵਾਹਿਗੁਰੂ।